ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾ, ਠੀਕ ਹੈ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਦੋ ਮੱਝਾਂ ਤੇ ਇੱਕ ਗਾਂ। ਵੱਧ ਜਾਣਕਾਰੀ ਲੈਂਦੇ ਹਾਂ ਆਪਾਂ ਬਾਈ ਜੀ ਤੋਂ, ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਆਪਣਾ ਦੀਪ ਸਿੰਘ, ਪਿੰਡ ਘੁੰਨਸ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਠੀਕ ਹੈ। ਨੰਬਰ ਭਰਾ ਆਪਣਾ?
ਅਠਾਨਵੇਂ ਇੱਕ ਸੌ ਉਣੰਜਾ ਬਾਨਵੇਂ ਛੇ ਸੌ ਸਤਾਨਵੇਂ ਜੀ।
ਹਾਂਜੀ, ਠੀਕ ਹੈ ਜੀ। ਆਪਣੇ ਕੋਲ ਕਿੰਨੀਆਂ ਮੱਝਾਂ ਵੀਰੇ ਅੱਜ?
ਆਪਣੇ ਕੋਲੇ ਦੋ ਮੱਝਾਂ ਜੀ, ਇੱਕ ਗਾਂ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ ਇਹਦੀ ਆਪਣੀ।
ਵੀਰੇ ਤੀਜਾ ਸੂਆ ਸੂਈ ਹੋਈ ਆ, ਚੌਥਾ ਦਿਨ ਇਹਨੂੰ ਸੂਈ ਨੂੰ ਆ।
ਹਾਂਜੀ,
ਅੱਠ ਕਿਲੋ ਬੋਲਾ ਇਹਦੇ ਥੱਲੇ ਤਿਆਰ ਹੈ।
ਠੀਕ ਹੈ ਜੀ। ਮਗਰ ਬੱਚਾ ਬਾਈ?
ਮਗਰ ਇਹਦੇ ਕੱਟਾ ਹੈ ਜੀ।
ਮਗਰ ਕੱਟਾ ਜੀ, ਦੇਖ ਸਕਦੇ ਹੋ।
ਹਾਂਜੀ, ਠੰਡੀ ਸੀਲ ਬਹੁਤ ਹੈ ਜੀ।
ਠੀਕ ਹੈ ਜੀ,
ਚਵਾਈ ਚੂਈ ਵਧੀਆ ਪੂਰੀ ਓਕੇ ਲੱਗੀ ਹੋਈ ਹੈ ਜੀ।
ਠੀਕ ਹੈ ਜੀ। ਹਾਂਜੀ ਬਾਈ, ਤੋਰ ਕੇ ਦਿਖਾ ਦਿਓ ਮਾੜੀ।
ਹਾਂਜੀ, ਆਪਾਂ ਤੋਰ ਕੇ ਦਿਖਾ ਦਾਂਗੇ।
ਠੀਕ ਹੈ ਜੀ। ਲੋ ਭਰਾ, ਦੇਖ ਸਕਦੇ ਹੋ ਲੇਵਾ ਲੂਵਾ ਕਰਮਾਂ ਵਾਲੀ ਦਾ, ਸੋਹਣੀ ਹੈ ਮੱਝ। ਠੀਕ ਹੈ, ਦੁੱਧ ਵਾਲੀ ਆ। ਪਿਛਲੇ ਸੂਏ ਬਾਈ ਦੁੱਧ ਕਿੰਨਾ ਦਿੱਤਾ ਨੇ?
ਬਾਰਾਂ ਲੀਟਰ ਕਹਿੰਦੇ ਵੀਰ ਜੀ।
ਠੀਕ ਹੈ ਜੀ, ਠੀਕ ਹੈ। ਬਾਰਾਂ ਲੀਟਰ ਬਾਈ ਜੀ।
ਕੱਢੂਗੀ ਵੀਰੇ ਆਰਾਮ ਨਾਲ, ਮੈਂਸ ਬਹੁਤ ਵੱਡੀ ਹੈ।
ਹਾਂਜੀ ਹਾਂਜੀ। ਬਾਕੀ ਦੁੱਧ ਵਾਲੀ ਨਾੜ ਵੀ ਖੜੀ ਹੈ ਜੀ।
ਹਾਂ, ਬਾਕੀ ਆਪਾਂ ਤਸੱਲੀ ਨਾਲ ਦੇਵਾਂਗੇ ਮੱਝ, ਦੋ ਦਵਾ ਕੇ ਮੱਝ ਫੇਰ ਦੇਵਾਂਗੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ।
ਕੋਈ ਵੀ ਵੀਰ ਆਵੇ ਆਪਾਂ
ਮਾੜੀ ਇੱਧਰ। ਹਾਂਜੀ ਹਾਂਜੀ, ਆਹ ਦੇਖੋ।
ਲੀਟਰ ਮਾਰ ਕੇ ਚਵਾਵਾਂਗੇ ਜੀ ਉਹਨਾਂ ਨੂੰ।
ਠੀਕ ਹੈ ਜੀ। ਦੇਖੋ ਦੁੱਧ ਵਾਲੀ ਨਾੜਾਂ ਭਰਾ ਖੜੀਆਂ, ਚੈੱਕ ਕਰ ਸਕਦੇ ਹੋ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ ਜੀ, ਦੇਖ ਸਕਦੇ ਹੋ ਫੋਨ ਤੇ। ਹਾਂਜੀ ਬਾਈ, ਰੇਟ ਦੱਸ ਦਿਓ ਜੀ ਜਾਇਜ਼ ਇਹਦਾ।
ਇਹਦਾ ਸਤੱਤਰ ਹਜ਼ਾਰ ਰੁਪਇਆ ਜੀ ਰੇਟ।
ਰੇਟ ਸਤੱਤਰ ਹਜ਼ਾਰ ਹੈ ਜੀ। ਠੀਕ ਹੈ ਜੀ। ਲੋ ਭਰਾ, ਸਤੱਤਰ ਹਜ਼ਾਰ ਬਾਈ ਨੇ ਰੇਟ ਮੰਗਿਆ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਹਾਂਜੀ ਬਾਈ ਜੀ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਬਈ ਇਹ ਦੂਜਾ ਸੂਆ ਸੂਈ ਹੋਈ ਮੱਝ ਆ, ਇਹਦੇ ਥੱਲੇ ਨੌ ਲੀਟਰ ਦੁੱਧ ਜਮਾ ਤਿਆਰ ਆ।
ਹਾਂਜੀ,
ਇਹਨੂੰ ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਕੱਟੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਮਗਰ ਕੱਟੀ ਹੈ ਜੀ ਇਹਦੇ।
ਹਾਂਜੀ, ਠੰਡੀ ਸੀਲ ਬਹੁਤ ਹੈ ਜੀ ਇਹ।
ਠੀਕ ਠੀਕ ਹੈ ਜੀ।
ਆ ਦੇਖੋ ਥਾਨ ਲੇਵਾ ਪੂਰਾ ਵਧੀਆ ਗੁੱਲੇ ਵਾਲਾ ਥਾਨ ਲੱਗਿਆ ਹੋਇਆ ਜੀ, ਪੂਰੀ ਫੁੱਲ ਚਵਾਈ ਵਧੀਆ।
ਲੋ ਭਰਾ, ਠੀਕ ਠੀਕ ਹੈ ਜੀ। ਮਗਰ ਕੱਟੀ ਹੈ ਜੀ।
ਹਾਂਜੀ, ਮਗਰ ਇਹਦੇ ਕੱਟੀ ਹੈ।
ਠੀਕ ਹੈ ਜੀ। ਮਾੜੀ ਤੋਰ ਕੇ ਦਿਖਾਉਂਗੇ ਜੀ ਇਹਨੂੰ।
ਹਾਂਜੀ,
ਲੋ ਭਰਾ, ਬਾਕੀ ਭਰਾ ਆਪਣਾ ਪੇਜ ਆ ਗੁਰਜੀਤ ਰਾਏ, ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ।
ਦੇਖੋ ਜੀ ਥਾਨ ਬਹੁਤ ਸਿਰਾ ਲੱਗਿਆ ਇਹਦੇ, ਜਮਾ ਨਿਖੜਵਾ ਕੱਲਾ ਕੱਲਾ ਥਾਨ ਹੈ।
ਠੀਕ ਹੈ ਜੀ, ਠੀਕ ਹੈ ਜੀ। ਮੋੜ ਲਓ ਜੀ। ਹਾਂਜੀ ਵੀਰ ਜੀ, ਰੇਟ ਦੱਸ ਦਿਓ ਇਹਦਾ।
ਇਹਦਾ ਰੇਟ ਵੀਰੇ ਸਤਵੰਜਾ ਹਜ਼ਾਰ ਰੁਪਇਆ।
ਸਤਵੰਜਾ ਹਜ਼ਾਰ। ਲੋ ਭਰਾ, ਸਤਵੰਜਾ ਹਜ਼ਾਰ ਰੇਟ ਆ। ਥਣ ਤੁਹਾਨੂੰ ਦੇਖ ਸਕਦੇ ਨੇੜੇ ਤੋਂ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੀ ਗਾਂ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਗਾਂ ਵੀਰੇ ਆਪਣੇ ਕੋਲੇ ਦੂਜਾ ਸੂਆ ਬੈੜ ਸੂਈ ਹੋਈ ਆ, ਅੱਠ ਦਸ ਦਿਨ ਹੋ ਗਏ ਸੂਈ ਨੂੰ, ਬਾਰਾਂ ਕਿਲੋ ਬੋਲਾ ਇਹਦੇ ਥੱਲੇ ਤਿਆਰ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਰੇਟ ਭਰਾ ਦਾ?
ਇਹਦਾ ਰੇਟ ਵੀਰੇ ਸੈਂਤੀ ਹਜ਼ਾਰ ਰੁਪਇਆ। ਠੰਡੀ ਸੀਲ ਇਹ ਵੀ ਬਥੇਰੀ ਆ ਵੀਰੇ, ਕਿਵੇਂ ਮਰਜ਼ੀ ਹੱਥ ਮਾਰੀ ਚਲੋ ਆਦੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ,
ਥਾਨ ਵਧੀਆ ਪੂਰਾ ਗੁਲਾਬੀ ਥਾਨ ਲੱਗਿਆ ਹੋਇਆ ਗੁੱਲੇ ਵਾਲਾ, ਦੇਖੋ ਕਿਵੇਂ ਮਰਜ਼ੀ, ਪੂਰੀ ਵਧੀਆ ਚਵਾਈ ਹੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਜੀ, ਚਵਾਈ ਵੀ ਬਾਈ ਨੇ ਕਰਕੇ ਦਿਖਾਤੀ।
ਚਾਰਾਂ ਦੀ ਕਰਦਾ ਨਹੀਂ ਕਰਨੀ।
ਠੀਕ ਹੈ ਜੀ, ਬਸ ਬਸ। ਆ ਲਓ ਜੀ, ਮਗਰ ਬੱਸਾ ਕਿ ਬੱਸੀ ਜੀ?
ਇਹਦੇ ਮਗਰ ਬੱਚਾ ਹੈ ਜੀ।
ਬੱਸਾ ਜੀ।
ਹਾਂਜੀ।
ਠੀਕ ਹੈ ਜੀ, ਲੇਵਾ ਲੂਵਾ ਦੇਖ ਸਕਦੇ ਕਰਮ ਵਾਲੇ ਦਾ। ਤੋਰ ਕੇ ਦਿਖਾਉਂਗੀ ਮੜੀ।
ਹਾਂਜੀ।
ਰੇਟ ਬਾਈ ਜੀ ਨੇ ਸੈਂਤੀ ਹਜ਼ਾਰ ਮੰਗਿਆ, ਜਾਇਜ਼ ਹੀ ਕਰਿਆ ਭਰਾ ਭਾ ਬਾਈ ਨੇ। ਠੀਕ ਹੈ ਨਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਲਓ ਜੀ, ਮੋੜ ਲਓ ਜੀ, ਮੋੜ ਲਓ। ਲਓ ਜੀ, ਬੈੜ ਸੋਹਣੀ ਆ, ਸੁਨੱਖੀ ਆ, ਕੱਦ ਕਾਠ ਸੋਹਣਾ ਬੈੜ ਦਾ। ਬਾਈ ਜੀ ਨੇ ਰੇਟ ਵੀ ਬਿਲਕੁਲ ਜਾਇਜ਼ ਮੰਗਿਆ ਜੀ। ਠੀਕ ਹੈ ਜੀ, ਤਸੱਲੀ ਕਰਕੇ ਚੈੱਕ ਕਰਕੇ ਬਾਈ ਜੀ ਕਹਿੰਦਾ ਲੈ ਜਾਓ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.